ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਹੋ ਸਾਰੇ? ਸਵੇਰੇ ਸਵੇਰੇ ਹੋ ਕੇ ਆਪਾਂ ਤਿਆਰ ਤੇ ਕਰਕੇ ਬ੍ਰੇਕਫਾਸਟ ਚੱਲ ਪਏ ਜੀ ਕੰਮ ਤੇ ਨੂੰ। ਬਾਈ ਹੋਣੀ ਵੀ ਪਹੁੰਚ ਗਏ ਸੀ ਆਪਾਂ ਨੂੰ ਪਿਕ ਕਰਨ ਲਈ। ਸੋ ਪਿਕ ਕਰ ਲਿਆ ਬਾਈ ਉਹਨਾਂ ਨੇ ਆਪਾਂ ਨੂੰ ਤੇ ਗੱਡੀ 'ਚ ਬਹਿੰਦੇ ਸਾਰ ਆਪਾਂ ਕੱਢ ਲਈ ਚਾਹ ਤੇ ਚਾਹ ਪੀਂਦੇ ਪੀਂਦੇ ਗਏ ਆਪਾਂ ਅੱਜ ਕੰਮ ਤੇ, ਕਿਉਂਕਿ ਘਰੋਂ ਆਪਾਂ ਚਾਹ ਪੀ ਕੇ ਨਹੀਂ ਸੀ ਚੱਲੇ, ਥੋੜ੍ਹਾ ਜਿਹਾ ਲੇਟ ਹੋ ਗਏ ਸੀਗੇ। ਸੋ ਫਿਰ ਆਪਾਂ ਨਾਲ ਹੀ ਚੱਕ ਲਿਆਂਦੀ ਸੀਗੀ ਦੋ ਕੱਪਾਂ ਦੇ ਵਿੱਚ ਚਾਹ, ਇੱਕ ਆਪਾਂ ਹੁਣ ਪੀ ਲੈਣੀ ਆ, ਇੱਕ ਪੀਵਾਂਗੇ ਲੰਚ ਟਾਈਮ। ਬਾਹਰ ਦਾ ਵਿਊ ਦੇਖੋ ਕਿੰਨਾ ਸੋਹਣਾ ਆ। ਸਾਹਮਣੇ ਇੰਜ ਲੱਗੀ ਜਾਂਦਾ ਹੈ ਜਿੱਦਾਂ ਧੁੰਦ ਪਈ ਹੁੰਦੀ ਆ, ਨੇੜੇ ਜਾ ਕੇ ਪਤਾ ਲੱਗੂਗਾ ਕਿੰਨੀ ਕੁ ਧੁੰਦ ਹੈਗੀ ਆ ਜਾਂ ਨਹੀਂ ਹੈਗੀ ਆ। ਸੋ ਇਹ ਆ ਜੀ ਅੱਜ ਦਾ ਮੌਸਮ, ਧੁੰਦ ਬਹੁਤ ਜ਼ਿਆਦਾ ਪਈ ਹੋਈ ਹੈ ਜੀ ਐਬਸਫੋਰਡ ਵਾਲੇ ਏਰੀਏ ਦੇ ਵਿੱਚ, ਕਿਉਂਕਿ ਬਾਰਿਸ਼ ਹੋ ਕੇ ਹਟੀ ਸੀ ਕੱਲ੍ਹ ਥੋੜ੍ਹੀ ਜਿਹੀ। ਸੋ ਅੱਜ ਧੁੰਦ ਪੈ ਗਈ, ਜਿਹਦੇ ਕਰਕੇ ਥੋੜ੍ਹਾ ਜਿਹਾ ਸ਼ਾਇਦ ਆਪਾਂ ਕੰਮ ਤੇ ਜਾਣ ਨੂੰ ਲੇਟ ਹੋ ਜਾਈਏ। ਗੱਡੀ ਹੌਲੀ ਹੌਲੀ ਚੱਲ ਰਹੀ ਸੀਗੀ, 5-7 ਮਿੰਟ ਦਾ ਫਰਕ ਪੈ ਜਾਊਗਾ ਕੰਮ ਤੇ ਜਾਂਦੇ ਜਾਂਦੇ। ਕੰਮ ਤੇ ਪਹੁੰਚਦੇ ਸਾਰ ਬਾਈ ਨੇ ਪਿਲਾਤੀ ਆਪਾਂ ਨੂੰ ਟਿਮ ਤੋਂ ਡਬਲ ਡਬਲ ਕੌਫੀ। ਬਾਈ ਕਹਿੰਦਾ ਪੀ ਕੇ ਕੌਫੀ ਡਬਲ ਡਬਲ ਦਾ ਗੋਰੇ ਦੇ ਹੱਥ ਦੀ ਤੇ ਖਿੱਚ ਦੋ ਕੰਮ ਨੂੰ। ਤੇ ਉਹ ਤੋਂ ਬਾਅਦ ਫਿਰ ਆਪਾਂ ਹੋ ਗਏ ਜੀ ਸ਼ਾਮ ਨੂੰ 3 ਵਜੇ ਫ੍ਰੀ। ਅੱਜ ਵੀ ਆਪਣੀ ਜੌਬ 3 ਵਜੇ ਤੱਕ ਹੀ ਸੀਗੀ। ਸੋ ਚੱਕ ਲਏ ਮੁੰਡਿਆਂ ਨੇ ਬੈਗ ਤੇ ਹੋ ਗਏ ਘਰ ਵੱਲ ਨੂੰ ਰਵਾਨਾ। ਕਹਿੰਦੇ ਦੋ ਬੈਗ ਨੇ ਫੱਕਰਾਂ ਦੇ, ਚੱਕ ਕੇ ਤੁਰਦੇ ਹੋ ਜਾਂਗੇ। ਸ਼ੈਰੀ ਮਾਨ ਭਾਜੀ, ਲਵ you. ਸੋ ਆਪਾਂ ਚੱਲੇ ਜੀ ਘਰ ਨੂੰ। ਰਸਤੇ ਦੇ ਵਿੱਚ ਆਪਾਂ ਖਾਧੇ ਥੋੜ੍ਹੇ ਜਿਹੇ ਫਰੂਟ, ਕਿਉਂਕਿ ਭੁੱਖ ਲੱਗ ਆਈ ਸੀ ਦੁਬਾਰਾ ਫਿਰ। ਲੰਚ ਤੋਂ ਬਾਅਦ 4 ਘੰਟੇ ਆਪਾਂ ਫਿਰ ਕੰਮ ਕੀਤਾ ਸੀ, ਸੋ ਭੁੱਖ ਲੱਗ ਆਉਂਦੀ ਆ ਦੁਬਾਰਾ। ਇਸ ਕਰਕੇ ਫਿਰ ਥੋੜ੍ਹੇ ਜਿਹੇ ਫਰੂਟ ਲੈ ਕੇ ਜਾਈਦੇ ਨੇ ਨਾਲ, ਤੇ ਫਰੂਟ ਖਾਂਦੇ ਖਾਂਦੇ ਆਪਾਂ ਨਾਲੇ ਮਾਰਦੇ ਗੱਲਾਂ ਤੇ ਸੁਣਦੇ ਅਰਜਨ ਢਿੱਲੋਂ ਦੇ ਗਾਣੇ, ਤੇ ਆਪਾਂ ਚੱਲ ਪਏ ਸੀ ਆਪਣੇ ਘਰ ਵੱਲ ਨੂੰ। ਬਾਈ ਕਹਿੰਦਾ ਤੁਹਾਨੂੰ ਅੱਜ ਫਿਰ ਅਮਰੀਕਾ ਵਾਲੇ ਬਾਰਡਰ ਕੋਲ ਦੀ ਲੈ ਕੇ ਚੱਲੂੰਗਾ। ਸੋ ਬਾਈ ਨੇ ਗੱਡੀ ਹਾਈਵੇ ਤੋਂ ਥੱਲੇ ਲਾਹ ਕੇ ਪਾ ਲਈ ਅੰਦਰ ਦੀ ਤੇ ਐਬਸਫੋਰਡ ਵੱਲ ਦੀ। ਐਬਸਫੋਰਡ ਦੇ ਬਾਰਡਰ ਦੇ ਨਾਲ ਹੁੰਦੇ ਹੋਏ ਮੁੰਡੇ ਰਿਕਾਰਡਿੰਗਾਂ ਕਰਦੇ ਹੋਏ ਆਪਣੇ ਆਪਣੇ ਫੋਨਾਂ ਦੇ ਵਿੱਚ, ਸੋ ਘਰ ਨੂੰ ਜਾਈ ਜਾਂਦੇ ਪਏ ਸੀਗੇ। ਇਹ ਆ ਜੀ ਅਮਰੀਕਾ ਦਾ ਬਾਰਡਰ, ਖੁੱਲ੍ਹਾ ਬਾਰਡਰ ਆ ਇੱਥੇ, ਓਪਨ ਆ। ਆਹ ਰੋਡ ਦੇ ਦੂਜੇ ਪਾਸੇ ਅਮਰੀਕਾ ਆ, ਇੱਧਰਲੇ ਪਾਸੇ ਕੈਨੇਡਾ ਆ। ਸੋ ਇਹ ਸਾਰੇ ਘਰ ਜਿਹੜੇ ਤੁਸੀਂ ਦੇਖ ਰਹੇ ਹੋ, ਦੇਖੋ ਫਲੈਗ ਵੀ ਤੁਸੀਂ ਦੇਖ ਸਕਦੇ ਹੋ ਅਮਰੀਕਾ ਦਾ ਲੱਗਿਆ ਹੋਇਆ। ਇਹ ਸਾਰਾ ਅਮਰੀਕਾ ਦੇ ਏਰੀਆ ਆ, ਮਤਲਬ ਰੋਡ ਦੇ ਇੱਕ ਸਾਈਡ ਕੈਨੇਡਾ ਆ, ਇੱਕ ਸਾਈਡ ਅਮਰੀਕਾ ਆ। ਇਹ ਵੀ ਯਾਰ ਗੱਲਬਾਤ ਐਂਡ ਆ ਨਾ, ਆਪਣੇ ਤਾਂ ਇੱਦਾਂ ਕਦੇ ਹੋ ਨਹੀਂ ਸਕਦਾ ਵੀ ਭਾਰਤ ਤੇ ਪਾਕਿਸਤਾਨ ਦਾ ਬਾਰਡਰ ਇੱਦਾਂ ਦਾ ਹੋ ਜਾਵੇ। ਸੋ ਇਹ ਵੀ ਕੈਨੇਡਾ ਅਮਰੀਕਾ ਹੀ ਕਰ ਸਕਦੇ ਨੇ, ਬਾਹਰਲੀਆਂ ਕੰਟਰੀਆਂ ਹੀ ਕਰ ਸਕਦੀਆਂ ਨੇ, ਆਪਣੇ ਤਾਂ ਇਹ ਹੋ ਹੀ ਨਹੀਂ ਸਕਦਾ ਕਦੇ। ਸੋ ਅਮਰੀਕਾ ਦਾ ਬਾਰਡਰ ਮੁੰਡੇ ਕਰਦੇ ਕਰਦੇ, ਦੇਖਦੇ ਦੇਖਦੇ ਤੇ ਪਹੁੰਚੀ ਜਾਂਦੇ ਸੀ ਘਰ ਵੱਲ ਨੂੰ। ਕਹਿੰਦੇ ਵੱਡੇ ਵੱਡੇ ਟਰੱਕ ਖੜ੍ਹੇ ਸੀਗੇ, ਵੱਡੇ ਵੱਡੇ ਫਾਰਮ ਬਣੇ ਹੋਏ ਸੀ ਇਸ ਰੋਡ ਦੇ ਉੱਤੇ, ਬਹੁਤ ਖੁੱਲ੍ਹੇ ਡੁੱਲ੍ਹੇ, ਕੈਨੇਡਾ ਵਾਲਿਆਂ ਦੇ ਵੀ ਤੇ ਅਮਰੀਕਾ ਵਾਲਿਆਂ ਦੇ ਵੀ। ਸੋ ਬੇਨਤੀ ਆ, ਮੇਰਾ ਕੋਈ ਵੀਰ ਭਰਾ ਵੀਡੀਓ ਦੇਖ ਕੇ ਇੱਥੋਂ ਅਮਰੀਕਾ ਨੂੰ ਭੱਜਣ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਬਹੁਤ ਜ਼ਿਆਦਾ ਪੁਲਿਸ ਖੜ੍ਹੀ ਹੁੰਦੀ ਆ ਮੇਰੇ ਮਿੱਤਰੋ। ਤੇ ਇੱਧਰ ਅਮਰੀਕਾ ਵਾਲੀਆਂ ਬੱਸਾਂ ਵੀ ਜਾ ਰਹੀਆਂ ਨੇ। ਆਪਾਂ ਤਾਂ ਪਹਿਲੀ ਵਾਰ ਦੇਖੀ ਸੀ ਅਮਰੀਕਾ ਦੀ ਬੱਸ। ਸੋ ਇਹ ਹੈ ਜੀ ਐਬਸਫੋਰਡ ਵਾਲਾ America the USA ਵਾਲਾ ਬਾਰਡਰ। ਸੋ ਇੱਥੋਂ ਦੀ ਤੁਸੀਂ ਬਾਈ ਕਾਰ ਜਾ ਸਕਦੇ ਹੋ, ਬਾਈ ਰੋਡ ਜਾ ਸਕਦੇ ਹੋ। ਅਮਰੀਕਾ ਲੋਕ ਬਹੁਤ ਜ਼ਿਆਦਾ ਜਾਂਦੇ ਨੇ। ਤੁਹਾਨੂੰ ਵੀਜ਼ਾ ਹੋਣਾ ਚਾਹੀਦਾ ਤੁਹਾਡੇ ਕੋਲ, ਤੁਸੀਂ ਜਾ ਸਕਦੇ ਹੋ ਇੱਥੋਂ।
ਇਹ ਬਾਰਡਰ ਪੈਂਦਾ ਐਬਸਫੋਰਡ ਦੇ ਨੇੜੇ, America ਦਾ ਬਾਰਡਰ ਹੈ। ਲੀਗਲੀ ਜਾਓ ਤੇ ਇਲੀਗਲੀ ਨਾ ਜਾਓ, ਸੋ ਆਪਣੀ ਇਹੀ ਬੇਨਤੀ ਹੈ ਜੀ। ਇਹ ਵੱਡਾ ਸਾਰਾ ਰੋਡ ਤੁਹਾਨੂੰ ਦਿਖਾਉਂਦੇ ਆ, ਅੱਗੇ ਆਊਗਾ। ਇੱਦਾਂ ਇੱਥੇ ਬਣਿਆ ਹੋਇਆ ਆ ਸਾਰਾ ਚੈੱਕ ਪੁਆਇੰਟ, ਇੱਥੋਂ ਤੁਹਾਡੀ ਪ੍ਰੋਪਰ ਚੈਕਿੰਗ ਹੁੰਦੀ ਆ। ਇਹ ਆ ਜੀ ਉਹ ਵੱਡਾ ਸਾਰਾ ਰੋਡ ਜੋ ਸਰੀ ਐਬਸਫੋਰਡ ਦੇ ਨੇੜਿਓਂ ਜਾਂਦਾ ਹੈ ਜੀ America ਨੂੰ। ਕਿਆ ਨਜ਼ਾਰਾ, ਰੋਡ ਦੇਖੋ ਕਿੰਨਾ ਖੁੱਲ੍ਹਾ ਡੁੱਲ੍ਹਾ। ਗੱਡੀਆਂ ਤਾਂ 120, 30, 40 ਇੱਦਾਂ ਇੱਥੇ ਜਾਂਦੀਆਂ ਨੇ। ਇੱਥੇ ਸਪੀਡ ਲਿਮਟ ਹੁੰਦੀ ਆ 100, 120 ਦੀ, ਮਤਲਬ ਗੱਡੀਆਂ ਸ਼ੌਂਕ ਦੀਆਂ ਹੀ ਜਾਂਦੀਆਂ ਨੇ ਮਿੱਤਰੋ।
ਹਾਂਜੀ, ਆਪਾਂ ਆ ਗਏ ਹਾਂ ਘਰੇ। ਸੋ ਇਹ ਸੀ ਜੀ ਆਪਣਾ ਅੱਜ ਦਾ ਜੌਬ ਚੈਲੰਜ ਡੇ 11। ਸੋ ਇੱਥੇ ਆਪਾਂ ਕਰਦੇ ਹਾਂ ਹੁਣ ਬਲੌਗ ਖਤਮ ਆਪਣਾ, ਐਂਡ ਕੱਲ੍ਹ ਫਿਰ ਮਿਲਾਂਗੇ ਇੱਕ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਵੀਡੀਓ ਸ਼ੇਅਰ ਕਰ ਦਿਓ, ਚੈਨਲ ਕਰ ਲਿਓ ਸਾਡਾ ਫੋਲੋ ਨਵੀਆਂ ਨਵੀਆਂ ਵੀਡੀਓ ਦੇਖਣ ਲਈ। Take care, bye bye.